ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ 'ਚ। ਨਵੀਂ ਵੀਡੀਓ 'ਚ ਨਵਾਂ ਰਿਸ਼ਤਾ ਲੈ ਕੇ ਆਏ ਹਾਂ ਜੀ। ਇਹ ਰਿਸ਼ਤਾ ਰਾਮਗੜ੍ਹੀਆ ਪਰਿਵਾਰ ਦੀ ਲੜਕੀ ਦਾ ਰਿਸ਼ਤਾ ਜੀ। ਤਾਂ ਲੜਕੀ ਦਾ ਬਰਥ ਹੈਗਾ ਜੀ ਉੱਨੀ ਸੌ ਛਿਆਨਵੇਂ ਦਾ ਜਨਮ, ਪੰਜ ਫੁੱਟ ਛੇ ਇੰਚ ਹਾਈਟ ਹੈ ਜੀ ਲੜਕੀ ਦੀ। ਐਜੂਕੇਸ਼ਨ ਲੜਕੀ ਦੀ ਹੈਗੀ ਆ ਬੈਚਲਰ ਆਫ ਕੰਪਿਊਟਰ ਐਪਲੀਕੇਸ਼ਨ। ਜਿਹੜੇ ਦਾਦਕਿਆਂ ਦਾ ਗੋਤ ਆ ਜੀ ਉਹ ਮਠਾਰੂ ਆ, ਨਾਨਕਿਆਂ ਦਾ ਹੈਗਾ ਕਲਸੀ ਆ ਜੀ। ਤੇ ਲੜਕੀ ਇਸ ਟਾਈਮ ਜੌਬ ਵੀ ਕਰ ਰਿਹਾ ਜੀ, work as an immigration office ਦੇ ਵਿੱਚ ਲੜਕੀ ਜੌਬ ਕਰ ਰਹੀ ਆ। One sister married in Philippines and one brother in Canada. ਇੱਕ ਬ੍ਰਦਰ ਜਿਹੜਾ ਉਹਨਾਂ ਕੈਨੇਡਾ ਦੇ ਵਿੱਚ ਆ। Father is working in Dubai. Father ਸਾਹਿਬ ਜਿਹੜੇ ਦੁਬਈ ਦੇ ਵਿੱਚ ਕੰਮ ਕਰ ਰਹੇ ਆ। ਮਦਰ ਹਾਊਸ ਵਾਈਫ ਆ। ਵਧੀਆ ਪਰਿਵਾਰ ਦੀ ਸੋਹਣੀ ਸੁਨੱਖੀ ਲੜਕੀ ਹੈ ਜੀ। ਲੜਕਾ ਚਾਹੀਦਾ ਨਸ਼ੇ ਤੋਂ ਰਹਿਤ ਲੜਕਾ ਚਾਹੀਦਾ ਜੀ। ਕੈਨੇਡਾ ਵਿੱਚ ਹੋਵੇ, ਚਾਹੇ ਪੱਕਾ ਪੀਆਰ ਹੋਵੇ, ਚਾਹੇ ਕਿਸੇ ਵੀ ਵੀਜ਼ੇ ਦੇ ਵਿੱਚ ਕੈਨੇਡਾ ਗਿਆ ਹੋਵੇ, ਕੈਨੇਡਾ ਵਾਲੇ ਲੜਕੇ ਨੂੰ ਹੀ ਰਿਸ਼ਤਾ ਕਰਨਾ ਜੀ। ਤਾਂ ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੋਈ, ਜ਼ਰੂਰ ਸਾਡੇ ਨਾਲ ਸੰਪਰਕ ਕਰਿਓ ਜੀ। ਉੱਪਰ ਸਾਡਾ ਨੰਬਰ ਦਿੱਤਾ ਹੋਇਆ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ ਤੇ ਚੈਨਲ ਨੂੰ ਫੋਲੋ ਕਰ ਲਓ, ਕਿਉਂਕਿ ਨਵੀਂ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਿਹਾ ਕਰੂਗੀ। ਤਾਂ ਸਾਡੀ ਬੇਨਤੀ ਫੇਰ ਤੁਹਾਨੂੰ ਰਹੂਗੀ, ਕਿਉਂਕਿ ਅਸੀਂ ਹਰ ਵੀਡੀਓ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਸਾਨੂੰ ਕਿਸੇ ਵੀ ਪਰਿਵਾਰ ਬਾਰੇ ਕੋਈ ਨਿੱਜੀ ਜਾਣਕਾਰੀ ਨਹੀਂ ਹੁੰਦੀ। ਸੋ ਇਸ ਕਰਕੇ ਤੁਸੀਂ ਆਪਣੀ ਪੂਰੀ ਫੁੱਲ ਇਨਕੁਆਇਰੀ ਕਰਕੇ ਹੀ ਰਿਸ਼ਤਾ ਕਰੋ, ਸਾਡੀ ਬਾਅਦ ਦੇ ਵਿੱਚ ਕੋਈ ਜ਼ਿੰਮੇਵਾਰੀ ਨਹੀਂ ਹੋਵੇਗੀ। ਤਾਂ ਧੰਨਵਾਦ ਜੀ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।